ਅੱਜ ਅਸੀਂ ਇੱਥੇ ਔੜ ਨਵਾਂ ਸ਼ਹਿਰ ਦੇ ਵਿੱਚ ਖੜੇ ਹੈਗੇ। ਤੇ ਜਿਹੜੀ ਤੁਸੀਂ ਪ੍ਰਾਪਰਟੀ ਪਿੱਛੇ ਦੇਖ ਰਹੇ ਹੋ ਇਹ ਦੇਵਰਾਜਪੁਰ ਦੇਵੀ ਨਾਮ ਦੇ ਵਿਅਕਤੀ ਨੇ ਇਸ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਤੁਹਾਡੇ। ਇਹ ਸਿਵਲ ਪ੍ਰਸ਼ਾਸਨ ਵੱਲੋਂ ਸਾਨੂੰ ਸਿਕਿਉਰਿਟੀ ਲਈ ਲਿਖਿਆ ਗਿਆ ਸੀਗਾ। ਇਹ ਪੰਚਾਇਤ ਦੇ ਕਮਿਸ਼ਨਰ ਗਰਾਊਂਡ ਦੀ ਲੈਂਡ ਹੈਗੀ ਹੈ ਤੇ ਅਸੀਂ ਇੱਥੇ ਭਾਰੀ ਪੁਲਿਸ ਕੋਲ ਤਨਾਤ ਕੀਤੀ ਹੋਈ ਹੈ ਤਾਂ ਕਿ ਕੋਈ ਲੋਕ ਨੂੰ ਦਿੱਕਤ ਨਾ ਹੋਵੇ। ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਜਿਹੜਾ ਇਹ ਦੇਵਰਾਜ ਉਸ ਦੇਵੀ ਹੈ। ਇਦੇ ਖਿਲਾਫ ਟੋਟਲ 13 ਐਨਡੀਪੀਐਸ ਦੇ ਮਕਦਮੇ ਹੈਗੇ ਆ ਤੇ ਹੋਰ ਆਈਪੀਸੀ ਦੇ ਮਕਦਮੇ ਟੋਟਲ 18 ਮਕਦਮੇ ਇਸ ਦੇ ਖਿਲਾਫ ਹੈਗੇ ਆ ਤੇ ਇਸ ਨੇ ਜਿਹੜਾ ਇਸ ਲੈਂਡ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਤੇ ਇਹ ਸਿਵਲ ਪ੍ਰਸ਼ਾਸਨ ਦੇ ਆਰਡਰ ਨਾਲ ਹੀ ਅਸੀਂ ਇਹਨੂੰ ਰੀਪੋਜ਼ੈਸ ਜਿਹੜਾ ਹੈਗਾ ਪੰਚਾਇਤ ਨੂੰ ਅਸੀਂ ਕਰਵਾ ਰਹੇ ਹਾਂ ਏਰੀਆ ਕਿੰਨਾ ਐਸ ਹੈ ਜਰ ਕਬਜ਼ੇ ਦੀ ਤਸਵੀਰ ਇਹ ਜੀ ਮੈਨੂੰ ਹੁਣੇ ਜਿਹੜਾ ਇੱਥੇ ਆ ਕੇ ਹੀ ਪਤਾ ਲੱਗਿਆ ਕਿ ਇਹ ਕੁਝ 25 ਮਰਲੇ ਦੇ ਅਰਾਊਂਡ ਜਿਹੜਾ ਕਬਜ਼ਾ ਬਣਦਾ ਹੈਗਾ ਕੁਝ ਅੱਗੇ ਇਹਨਾਂ ਨੇ ਸ਼ਾਪਸ ਪਾਈਆਂ ਹੋਈਆਂ ਕਮਰਸ਼ੀਅਲ ਸ਼ਾਪਸ ਤੇ ਪਿੱਛੇ ਵੀ ਕ ਹਾਂਜੀ ਕਬਜ਼ਾ ਕਦੋਂ ਕੀਤਾ ਉਹ ਇਹ ਜੀ ਸਾਨੂੰ ਪਤਾ ਲੱਗਿਆ ਕਿ ਇਹਨੇ 2023 ਦੇ ਵਿੱਚ ਅੱ체 ਕਬਜ਼ਾ ਕੀਤਾ ਹੈ ਮੈਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਔੜ ਦੇ ਵਿੱਚ ਜਿਹੜਾ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ 2.5 2.5 ਕਰੋੜ ਤੋਂ ਉੱਤੇ ਜਿਹੜੀ ਪ੍ਰਾਪਰਟੀ ਆ ਫ੍ਰੀਜ਼ ਕਰਾਈ ਹੈ ਤੇ ਉਹਦੇ ਵਿੱਚੋਂ 1 ਕਰੋੜ ਤੋਂ ਉੱਤੇ ਦੀ ਪ੍ਰਾਪਰਟੀ ਸਿਰਫ ਔੜ ਥਾਣੇ ਦੀ ਹੈਗੀ ਹੈ ਤੇ ਮੈਂ ਇਹ ਵੀ ਦੱਸਣਾ ਚਾਹਾਂਗਾ ਜਦੋਂ ਯੁੱਧ ਨਸ਼ਾ ਵਿਰੁੱਧ ਜਦੋਂ ਤੋਂ ਮੁਹਿੰਮ ਸ਼ੁਰੂ ਹੋਈ ਹੈ ਅਸੀਂ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ 253 ਐਨਡੀਪੀਐਸ ਦੇ ਮੁਕੱਦਮੇ ਜਿਹੜੇ ਉਹ ਦਰਜ ਕੀਤੇ ਹੈ ਤੇ 283 ਬੰਦਿਆਂ ਨੂੰ ਫੜ ਕੇ ਅਸੀਂ ਜੇਲ੍ਹ ਭੇਜਿਆ ਹੈ ਹੈਗਾ ਕਈ ਵਾਰੀ ਆਂਦਾ ਹੈਗਾ ਜੀ ਛੋਟੀ ਰਿਕਵਰੀ ਹੈਗੀ ਆ ਪਰ ਉਹ ਸਾਰੇ ਪੈਡਲਰ ਹੈਗੇ ਨੇ ਜਿਹੜੇ ਪੈਡਲਿੰਗ ਕਰਦੇ ਨੇ ਸਟਰੀਟ ਦੇ ਵਿੱਚ ਅਸੀਂ ਉਹਨਾਂ ਨੂੰ ਵੀ ਭੇਜਿਆ ਤੇ ਕੁਝ ਤੋਂ ਸਾਨੂੰ ਜ਼ਿਆਦਾ ਰਿਕਵਰੀ ਵੀ ਹੋਈ ਹੈ 100 ਗ੍ਰਾਮ 150 ਗ੍ਰਾਮ ਇਤੋਂ ਤੱਕ ਵੀ ਰਿਕਵਰੀ ਨਹੀਂ ਗਈ ਸਰ ਨੋਟਿਸ ਦਿੱਤਾ ਗਿਆ ਹੈ ਕੋਈ ਪੂਰਾ ਕੰਪਲੀਟ ਹੋ ਜਾਊਗਾ ਜੀ ਪ੍ਰੋਸੈਸ ਹੈ ਉਹ ਸਾਰਾ ਸਿਵਲ ਪ੍ਰਸ਼ਾਸਨ ਵੱਲੋਂ ਫਾਲੋ ਕੀਤਾ ਗਿਆ ਇਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ ਬਕਾਇਦਾ ਅਨਾਊਂਸਮੈਂਟ ਵੀ ਕੀਤੀ ਇਹਨਾਂ ਵੱਲੋਂ ਇਹਨਾਂ ਵੱਲੋਂ ਪੱਕ ਨਹੀਂ ਰੱਖਿਆ ਗਿਆ ਜੀ ਕੋਈ ਪੱਖ ਨਹੀਂ ਰੱਖੀ ਉਹ ਤਾਂ ਤੁਹਾਨੂੰ ਜੀ ਸਾਰਾ ਸਿਲਪ ਪ੍ਰਸ਼ਾਸਨ ਹੀ ਦੱਸ ਸਕਦਾ ਸਰ ਇਹ ਜਿਹੜੇ ਜਿਨ੍ਹਾਂ ਦੀ ਬਿਲਡਿੰਗ ਆ ਇਹਨਾਂ ਦਾ ਮੋਬਾਈਲ ਆ ਰਿਹਾ ਹੈ ਪੰਚਾਇਤ ਪੰਚਾਇਤ ਦੇ ਮੈਂਬਰ ਤਾਂ ਨਹੀਂ ਰਹੇ ਹੋਈ ਥੋੜਾ ਅੱਗੇ ਕਰ ਲੇ ਜੀ ਪੰਚਾਇਤ ਦੇ ਵਿੱਚ ਨੀ ਮਾਚੀਆ ਸਰਪੰਚ ਨਹੀਂ ਇਹਦੇ ਦੇਖੋ ਸਾਡਾ ਕੋਈ ਪੁਰਾਣਾ ਰਿਪੋਰਟ ਕੋਈ ਨਹੀਂ ਬਟ ਇਹ ਜਿਹੜਾ ਹੈਗਾ ਉਹ ਇੱਥੋਂ ਦੇ ਪੰਚਾਇਤ ਮੈਂਬਰ ਨੇ ਦੱਸਿਆ ਕਿ ਇਹ ਜਿਹੜਾ ਹੈਗਾ ਨਜਾਇਜ਼ ਕਬਜ਼ਾ ਹੈ ਪਹਿਲਾਂ ਪੰਚਾਇਤ ਨੇ ਕਦੇ ਐਕਸ਼ਨ ਨਹੀਂ ਲਿਆ 2 ਸਾਲ 2-3 ਸਾਲ ਹੋ ਗਏ ਇਹ ਜਦੋਂ ਵੀ ਜਦੋਂ ਵੀ ਧਿਆਨ ਦੇ ਵਿੱਚ ਆਇਆ ਹੈਗਾ ਜੀ ਦੇਖੋ ਉਦੋਂ ਹੀ ਕਾਰਵਾਈ ਕਰਵਾਈ ਗਈ ਹੈਗੀ ਉਹ ਕੇ ਸਰ ਥੈਂਕ ਯੂ ਜੀ ਸਰ ਜਿਹੜੇ ਹੋ ਨਸ਼ਾ ਤਸਕਰ ਦੀ ਕਮਾਈ ਨਾਲ ਸਾਰੀਆਂ ਕਰ ਰਹੇ ਉਹਨਾਂ ਨੂੰ ਕੀ ਤਾੜਨਾ ਕੀ ਹਦਾਇਤ ਹੈ ਮੈਂ ਦੇਖੋ ਇਹ ਕਹਿੰਦਾ ਜੀ ਅਸੀਂ ਜਿਹੜਾ ਵੀ ਕੋਈ ਨਸ਼ਾ ਤਸਕਰ ਹੈਗਾ ਜਾਂ ਕੋਈ ਨਸ਼ਾ ਤਸਕਰ ਹੀ ਕਰ ਰਿਹਾ ਹੈ ਅਸੀਂ ਇਦਾਂ ਹੀ ਰੂਲ ਚੈੱਕ ਕਰਕੇ ਰੂਲ ਜਿਨੇ ਵੀ ਕੋਈ ਰੂਲ ਵਾਇਲਟ ਕੀਤਾ ਹੈ ਅਸੀਂ ਇਸੇ ਤਰ੍ਹਾਂ ਜਿਹੜਾ ਹੈਗਾ ਉਸ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਸਰ ਨਸ਼ਾ ਤਸਕ ਨੇ ਹੁਣ ਫੇਰ ਉਹਨਾਂ ਦੇ ਲੱਗ ਤਰੀਕੇ ਬਣਾ ਲਿਆ ਉਹ ਨਹੀਂ ਹੈ ਨਾ ਹੁਣ ਜਿਹੜੇ ਨਸ਼ਾ ਹੈ ਉਹ ਅੰਦਰ ਬਿਠਾ ਲਿਖਾ ਲ ਕੇ ਬਣਾ ਦੇ ਆ ਰਾਤ ਬਰਾਤੇ ਵੀ ਆਉਂਦੇ ਆ ਉਹ ਵੀ ਤਾਂ ਇਹ ਥੱਲੇ ਗੱਲਾਂ ਨਹੀਂ ਦੇਖੋ ਜੀ ਇਹ ਜੇ ਇਹ ਨਵੇਂ ਤਰੀਕੇ ਬਣਾਉਂਦੇ ਹੈਗੇ ਆ ਤਾਂ ਮੈਂ ਤਾਂ ਪਹਿਲਾਂ ਹੀ ਕਿਹਾ ਜੀ ਅਸੀਂ ਜਿਹੜਾ ਵੀ ਸਾਨੂੰ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਏਗੀ ਠੀਕ ਹੈ ਉਸ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਕਰਾਂਗੇ ਉੱਚੇ ਦਾ ਹੁੰਦਾ ਕਿ ਨਸ਼ਾ ਦਸਤ ਸਾਡੇ ਕੋਲ ਫੜੇ ਜਾਂਦੇ ਨੇ ਤੇ ਉਹਨਾਂ ਦੀ ਪੁੱਛਗਿੱਛ ਦੇ ਪਿੱਛੇ ਜੇ ਨਾਮਜਦ ਹੁੰਦਾ ਹੈ ਕਿ ਹਾਂਜੀ ਇਹਨੇ ਸਾਨੂੰ ਕਿਤੇ ਵੀ ਦਿੱਤਾ ਹੋਵੇ ਚਾਹੇ ਘਰ ਬੈਠ ਕੇ ਦਿੱਤਾ ਹੋਵੇ ਚਾਹੇ ਕਿਤੇ ਹੋਰ ਜਾ ਕੇ ਦਿੱਤਾ ਹੋਵੇ ਤਾਂ ਉਹਨੂੰ ਵੀ ਅਸੀਂ ਅਰੈਸਟ ਕਰਕੇ ਜੇਲ੍ਹ ਭੇਜਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੀ ਸਾਡੀ ਸਾਰੇ ਨਵਾਂ ਸ਼ਹਿਰ ਦੇ ਪਬਲਿਕ ਹੈਗੀ ਹੈ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਜੇ ਕਿਸੇ ਕੋਲ ਵੀ ਕੋਈ ਇਨਫੋਰਮੇਸ਼ਨ ਹੈਗੀ ਹੈ ਤਾਂ ਸਾਨੂੰ ਪਰਸਨਲੀ ਕੰਟੈਕਟ ਕਰ ਸਕਦੇ ਹੈ ਤੇ ਸੇ ਪੰਜਾਬ ਹੈਲਪਲਾਈਨ ਦੇ ਉੱਤੇ ਵੀ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਤੁਹਾਡੀ ਜਿਹੜੀ ਜਾਣਕਾਰੀ ਉਹ ਬਿਲਕੁਲ ਗੁਪਤ ਰੱਖੀ ਜਾਵੇ ਸਰ ਜਿਹੜਾ ਕਨਜੀ ਸਾਡੀ ਸੇਫ ਪੰਜਾਬ ਫਿਲਪਲਾਈਨ ਹੈ ਉਹਦੇ ਵਿੱਚ ਇਥੋਂ ਤੱਕ ਜੀ ਉਹ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਕਿਸ ਨੇ ਉੱਤੇ ਇਨਫੋਰਮੇਸ਼ਨ ਦਿੱਤੀ ਹੈ ਜੀ ਦੂਸਰਾ ਇਹ ਹੈ ਜੇ ਕਿਸੇ ਨੂੰ ਫਿਰ ਵੀ ਹੈਗਾ ਤਾਂ ਤੁਸੀਂ ਮੈਨੂੰ ਆ ਕੇ ਪਰਸਨਲੀ ਮਿਲ ਸਕਦੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ ਉਹ ਦਰ ਘਰ ਲਗਾਣਾ ਨੇ ਦੂਰ ਦੂਰ ਲਾਇਆ ਹੋਇਆ ਕੰਮ ਆ ਤੇ ਲਾਇਆ ਤਾਂ ਤੇ ਵੀ ਐਕਸ਼ਨ ਕਰਦੇ ਆ ਆ ਦੇਖੋ ਜੀ ਉਹ ਜਿਹੜੇ ਇਹਨਾਂ ਨੇ ਲਗਾਏ ਹੈਗੇ ਉਹਦੇ ਚ ਇਹ ਹੈ ਕਿ ਸ਼ਾਇਦ ਇਹਨਾਂ ਨੂੰ ਲੱਗਦਾ ਹੈ ਕਿ ਉਸ ਨੂੰ ਦੇਖ ਕੇ ਜਿਹੜੀ ਪੁਲਿਸ ਕਾਰਵਾਈ ਨਹੀਂ ਕਰੇਗੀ ਬਟ ਤੁਸੀਂ ਇਹ ਦੇਖੋ ਜੀ ਅਸੀਂ ਜਿਹੜਾ ਸੌਤ ਉੱਤੇ ਪਰਚੇ ਜਿਹੜੇ ਇਸੇ ਏਰੀਆ ਦੇ ਵਿੱਚ ਦਿੱਤੇ ਆ ਜਿੱਥੇ ਇਹਨਾਂ ਨੇ ਕੈਮਰੇ ਲਗਾਏ ਹੋ ਬਟ ਅਸੀਂ ਪੂਰਾ ਜਿਹੜਾ ਲੀਗਲ ਪ੍ਰੋਸੀਜਰ ਆ ਫਾਲੋ ਕੀਤਾ ਹੈਗਾ ਤਾਂ ਸੀਸੀਟੀਵੀ ਦੀ ਕੋਈ ਪ੍ਰੋਬਲਮ ਨਹੀਂ ਹੈ। ਸਰ ਕਰਦੇ ਦੀ ਪ੍ਰੋਪਰਟੀ ਤੇ ਬਿਜਲੀ ਬਿੱਲ ਕਿਦਾਂ ਲੱਗਿਆ ਸਰ? ਮੀਟਰ ਕਿਦਾਂ ਲੱਗਿਆ ਸਰ? ਨਹੀਂ ਉਹ ਦੇਖੋ ਜੀ ਉਹ ਤਾਂ ਸਾਰਾ ਦੇਖਣਾ ਪੈਗਾ ਸਿੰਘ ਪ੍ਰਸ਼ਾਸਨ ਦਾ ਹੈਗਾ। ਉਹਨਾਂ ਨੇ ਦੇਖਿਆ ਹੋਵੇਗਾ ਆਲਰੇਡੀ। ਐਸਡੀਐਮ ਸਾਹਿਬ ਵੀ ਉਸ ਤੋਂ ਕਰੋਗੇ ਸਰ। ਬੰਦਾ ਸੀ ਵਿਰੋਧ ਬਹੁਤ ਕੀਤਾ ਗਿਆ ਲੇਕਿਨ ਉਸ ਵੇਲੇ ਮੌਕੇ ਦੀ ਪੰਚਾਇਤ ਨੇ ਜਾਂ ਸੰਬੰਧਿਤ ਅਧਿਕਾਰੀਆਂ ਨੇ ਕੋਈ ਐਕਸ਼ਨ ਨਹੀਂ ਲਿਆ। ਦੇਖੋ ਜੀ ਇਹ ਜਦੋਂ ਵੀ ਜਿਹੜੇ ਅਧਿਕਾਰੀ ਹੈਗੇ ਜਦੋਂ ਉਹਨਾਂ ਦੇ ਧਿਆਨ ਚ ਆਇਆ ਤਾਂ ਸਾਰਾ ਪ੍ਰੋਸੀਜਰ ਫਾਲੋ ਕੀਤਾ। ਸਰ ਉਸ ਵੇਲੇ ਵੀ ਧਿਆਨ ਚ ਲਿਆਂਦਾ ਗਿਆ।